ਜਿਸ ਕੇਸ 'ਚ ਬਰੀ ਹੋ ਗਏ ਕਨੀਅਨ ਤੇ ਕ੍ਰਿਸ਼ਨਨ, ਜਿਸ ਕੇਸ 'ਚ ਬਰੀ ਹੋ ਗਏ ਉਸ ਕੇਸ 'ਚ ਸੰਮਣ ਕੀਤੇ ਆ ਜੀ ਉਹਨੂੰ।
ਪੰਜਾਬ ਦੇ ਕਿਸਾਨ ਤੇ ਹੋਰ ਜਥੇਬੰਦੀਆਂ ਯਾਨੀ ਸੰਯੁਕਤ ਕਿਸਾਨ ਮੋਰਚਾ ਇੱਕ ਵਾਰ ਫਿਰ 13 ਫਰਵਰੀ ਨੂੰ ਦਿੱਲੀ ਦਾ ਰੁਖ ਕਰ ਰਿਹਾ ਹੈ।
ਕੇਰਲਾ ਵਿੱਚ ਰਾਜ ਹੈਗਾ ਗੈਰ ਭਾਜਪਾ ਦਾ, ਭਾਜਪਾ ਦਾ ਰਾਜ ਨਹੀਂ ਹੈਗਾ ਉੱਥੇ। ਫਿਰ ਇਹਨਾਂ ਦੇ ਗੁਣਸੇਖਰ ਤੋਂ ਗੁੱਸਾ ਆ ਗਿਆ ਵੀ ਦੋ ਕਿਸਾਨਾਂ ਨੇ ਮੇਰੇ ਖਿਲਾਫ ਕਿੱਦਾਂ ਕੰਮ ਕਰਤਾ। ਫਿਰ ਉਹ ਉੱਪਰ ਤੱਕ ਪਹੁੰਚਿਆ ਗੁਣਸੇਖਰ। ਸੰਮਣ ਆ ਗਏ ਈਡੀ ਦੇ ਉਸੇ ਕੇਸ ਦੇ ਵਿੱਚ ਜਿਹਦੇ ਵਿੱਚ ਬਰੀ ਹੋ ਗਏ, ਜਿਹਦੇ 'ਚ ਬਰੀ ਹੋ ਗਏ। ਇਹ ਹੈ ਈਡੀ ਦਾ ਫਰਜ਼ੀ ਤੰਤਰ। ਈਡੀ ਜਿੱਥੇ ਰਾਜ ਨਹੀਂ ਹੈਗਾ ਨਾ ਭਾਜਪਾ ਦਾ, ਉੱਥੇ ਈਡੀ ਭੇਜ ਦਿੰਦੇ ਆ, ਸੀਬੀਆਈ ਭੇਜ ਦਿੰਦੇ ਆ।
ਇੱਕ ਤਾਂ ਈਡੀ ਨੇ ਦੋ ਕਿਸਾਨਾਂ ਨੂੰ ਸੰਮਣ ਭੇਜੇ ਨੇ ਤੇ ਕਿਸਾਨਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੈ। ਮਤਲਬ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਕਿ ਕਿਸਾਨ ਜੇਕਰ ਕਿਤੇ ਸ਼ਿਕਾਇਤ ਕਰ ਦਿੰਦੇ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈਆਂ ਹੋ ਜਾਂਦੀਆਂ ਨੇ। ਵੈਸੇ ਪੰਜਾਬ ਦੇ ਕਿਸਾਨ ਤੇ ਹੋਰ ਜਥੇਬੰਦੀਆਂ ਯਾਨੀ ਸੰਯੁਕਤ ਕਿਸਾਨ ਮੋਰਚਾ ਇੱਕ ਵਾਰ ਫਿਰ 13 ਫਰਵਰੀ ਨੂੰ ਦਿੱਲੀ ਦਾ ਰੁਖ ਕਰ ਰਿਹਾ ਹੈ।
ਅਸਲ 'ਚ ਪਤਾ ਗੱਲ ਕੀ ਹੈ ਇਹ ਧਰਮਿੰਦਰ ਜੀ, ਕੇਰਲਾ ਦੇ ਕਿਸਾਨ ਨੇ ਕਨੀਅਨ 70 ਸਾਲ ਦਾ ਤੇ ਕ੍ਰਿਸ਼ਨਨ ਹੈਗੇ ਨੇ 62 ਸਾਲ ਦੇ ਜੀ। ਹੋਇਆ ਕੀ ਸੀਗਾ, ਘਟਨਾਕ੍ਰਮ ਕੀ ਸੀਗਾ? ਇਹ ਘਟਨਾਕ੍ਰਮ ਇਹ ਸੀਗਾ ਕਿ ਇਹਦੇ ਖਿਲਾਫ ਨਾ ਇੱਕ ਜਿਹੜਾ ਨਾ ਸ਼ਿਕਾਇਤ ਕੀਤੀ ਸੀਗੀ ਗੁਣਸੇਖਰ ਦੇ ਖਿਲਾਫ। ਅਸਲ 'ਚ ਗੁਣਸੇਖਰ ਜਿਹੜਾ ਹੈਗਾ ਨਾ ਜੀ, ਉਹ ਭਾਜਪਾ ਦਾ ਬੰਦਾ ਹੈਗਾ ਜੀ। ਉਹ ਇਹ ਦੋ ਜਿਹੜੇ ਦੋ ਕਿਸਾਨ ਨੇ ਨਾ ਜੀ, ਕਨੀਅਨ ਤੇ ਕ੍ਰਿਸ਼ਨਨ, ਇਹਨਾਂ ਦੇ ਖੇਤਾਂ ਦੇ ਬਾਹਰਲੇ ਪਾਸੇ ਇਹਨਾਂ ਨੇ ਡੰਗਰਾਂ ਪਸ਼ੂਆਂ ਤੋਂ ਬਚਣ ਵਾਸਤੇ, ਅਵਾਰਾ ਪਸ਼ੂ ਨੇ, ਇਲੈਕਟ੍ਰਿਕ ਤਾਰ ਲਾਤੀ ਸੀਗੀ। ਇਲੈਕਟ੍ਰਿਕ ਤਾਰ ਨਾਲ ਇੱਕ ਪਸ਼ੂ ਮਰ ਗਿਆ ਸੀਗਾ। ਉਸ ਤੇ ਕੇਸ ਦਰਜ ਹੋਇਆ, ਉਸ ਤੇ ਕੇਸ ਦਰਜ ਹੋਇਆ ਉਹਨਾਂ ਤੇ, ਕਿਸਾਨਾਂ ਦੇ ਉੱਪਰ ਕੇਸ ਦਰਜ ਹੋ ਗਿਆ, ਅਦਾਲਤ 'ਚ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਉਹ ਬਰੀ ਹੋ ਗਏ ਦੋਵੇਂ ਕਿਸਾਨ, ਕਹਾਣੀ ਖਤਮ ਹੋ ਗਈ ਨਾ ਇੱਥੇ। ਪਰ ਕਿਉਂਕਿ ਜਿਹੜਾ ਬੀਜੇਪੀ ਦਾ ਗੁਣਸੇਖਰ ਸੀਗਾ, ਇਹਨਾਂ ਦੇ ਖਿਲਾਫ ਇਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਗੁਣਸੇਖਰ ਦੇ ਖਿਲਾਫ ਇਹਨਾਂ ਦੋ ਕਿਸਾਨਾਂ ਨੇ, ਚੱਲ ਰਹੀ ਸੀ ਗੱਲ। ਹੁਣ ਕੇਰਲਾ ਵਿੱਚ ਰਾਜ ਹੈਗਾ ਗੈਰ ਭਾਜਪਾ ਦਾ, ਭਾਜਪਾ ਦਾ ਰਾਜ ਨਹੀਂ ਹੈਗਾ ਉੱਥੇ। ਫਿਰ ਇਹਨਾਂ ਦੇ ਗੁਣਸੇਖਰ ਤੋਂ ਗੁੱਸਾ ਆ ਗਿਆ ਵੀ ਦੋ ਕਿਸਾਨਾਂ ਨੇ ਮੇਰੇ ਖਿਲਾਫ ਕਿੱਦਾਂ ਕੰਮ ਕਰਤਾ। ਫਿਰ ਉਹ ਉੱਪਰ ਤੱਕ ਪਹੁੰਚਿਆ ਗੁਣਸੇਖਰ, ਭਾਜਪਾ ਦਾ ਆਗੂ, ਤੇ ਉਹਨਾਂ ਨੇ ਦੋਵੇਂ ਕਿਸਾਨਾਂ ਦੇ ਖਿਲਾਫ ਕਿੱਦਾਂ ਕਰੀ, ਦੋਏ ਕਿਸਾਨਾਂ ਨੂੰ ਸੰਮਣ ਆ ਗਏ ਈਡੀ ਦੇ, ਵੀ ਉਹ ਤਾਂ ਕੁਝ ਕਰ ਨਹੀਂ ਸਕਦੇ, ਉਹ ਤਾਂ ਬਰੀ ਹੋ ਗਏ ਦੋਵੇਂ। ਸੰਮਣ ਆ ਗਏ ਈਡੀ ਦੇ ਉਸੇ ਕੇਸ ਦੇ ਵਿੱਚ ਜਿਹਦੇ ਵਿੱਚ ਬਰੀ ਹੋ ਗਏ, ਜਿਹਦੇ 'ਚ ਬਰੀ ਹੋ ਗਏ। ਇਹ ਹੈ ਈਡੀ ਦਾ ਫਰਜ਼ੀ ਤੰਤਰ। ਤੁਸੀਂ ਈਡੀ ਜਿੱਥੇ ਰਾਜ ਨਹੀਂ ਹੈਗਾ ਨਾ ਭਾਜਪਾ ਦਾ, ਉੱਥੇ ਈਡੀ ਭੇਜ ਦਿੰਦੇ ਆ, ਸੀਬੀਆਈ ਭੇਜ ਦਿੰਦੇ ਆ। ਆ ਇੱਥੇ ਭਾਜਪਾ ਦਾ ਗੁਣਸੇਖਰ ਹੋਰ ਤਾਂ ਚੱਲਿਆ ਨਹੀਂ, ਬਸ ਉਹਦਾ ਈਡੀ ਕੋਲੇ ਜਾ ਕੇ ਕਹਿ ਕੁਹਾ ਕੇ ਦੋ ਕਿਸਾਨਾਂ ਦੇ ਜਿਸ ਕੇਸ 'ਚ ਬਰੀ ਹੋ ਗਏ ਕਨੀਅਨ ਤੇ ਕ੍ਰਿਸ਼ਨਨ, ਜਿਸ ਕੇਸ 'ਚ ਬਰੀ ਹੋ ਗਏ ਉਸ ਕੇਸ 'ਚ ਸੰਮਣ ਕੀਤੇ ਆ ਜੀ ਉਹਨੂੰ।
ਕਿਸਾਨਾਂ ਨੂੰ। ਇਹ ਹੈ ਈਡੀ ਦਾ ਫਰਜ਼ੀ ਤੰਤਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।